ਪਤਾ ਨਹੀਂ ਕਿੱਧਰ ਨਿਕਲਿਆ ਫਿਰਦਾ ਉਹ।
ਤੇ ਚੱਲ।
ਆ ਫੁੱਫੜ ਤਾਂ ਆ ਬੈਠਾ।
ਓਏ ਆ ਅੱਗੇ, ਕੀ ਹਾਲ ਹੈ?
ਫੁੱਫੜ ਜੀ, ਸਤਿ ਸ਼੍ਰੀ ਅਕਾਲ।
ਫੁੱਫੜ ਜੀ, ਮੱਥਾ ਟੇਕਦੀ ਆ।
ਠੀਕ ਹਾਲ ਜਿਉਂਦੇ ਰਹੋ ਭਾਈ। ਕਿਵੇਂ ਹੋ, ਕਿਵੇਂ ਹੋ ਤੁਸੀਂ?
ਹੋਰ?
ਆਏ ਬਾਹਲੇ ਭੱਜੇ ਭੱਜੇ ਜੇ ਆਏ ਹੋ। ਬਹਿ ਜਾਓ ਭਾਈ, ਬਹਿ ਜਾਓ।
ਬਸ ਫੁੱਫੜ ਜੀ, ਅਸੀਂ ਤਾਂ ਫੁੱਫੜ ਜੀ ਬਾਪੂ ਨੂੰ ਹੀ ਲੈਣ ਆਏ ਸੀਗੇ। ਤੁਹਾਨੂੰ ਪਤਾ ਹੀ ਹੈਗਾ ਬਾਪੂ ਦੀਆਂ ਕਰਤੂਤਾਂ ਦਾ, ਕੀ ਕੁਛ ਕਰਦਾਗਾ ਉਹ। ਆ ਭੂਆ ਨੂੰ ਕਿਹਾ ਸੀਗਾ ਵੀ ਸਾਡੇ ਘਰ 'ਚ ਮਾੜਾ ਮੋਟਾ ਸਮਝੌਤਾ ਕਰਾ ਕੇ ਆ, ਇਹ ਨਾਲ ਜਾ ਕੇ ਉਹਨੂੰ ਲੈ ਆਈ ਆ।
ਉਹਦਾ ਭਾਈ ਤੁਹਾਡੀ ਗੱਲ ਠੀਕ ਹੈ, ਉਹਦਾ ਪੰਗੇ ਹੀ ਛੇੜਤਾ ਸਾਡੇ ਤੋਂ ਨਾਲ ਲੈ ਕੇ ਆ ਕੇ, ਤਾਂ ਉਹ ਇੱਥੇ ਵੀ ਇਹੀ ਕੁਛ ਕਰੀ ਜਾਂਦਾ, ਕਰਤੂਤਾਂ ਖੰਡਾਈ ਜਾਂਦਾ।
ਹੈ ਫੁੱਫੜ ਜੀ?
ਮੈਂ ਤਾਂ ਉਦੋਂ ਦਾ ਔਖਾ ਹੋਇਆ ਬੈਠਾ ਆ, ਹੁਣ ਵੀ ਪਤਾ ਨਹੀਂ ਕਿੱਧਰ ਨਿਕਲਿਆਗਾ।
ਫੁੱਫੜ ਜੀ, ਪਤਾ ਕੀ ਆ, ਜੇ ਹੁਣ ਇੱਕ ਅੱਧਾ ਲਾਂਭਾ ਹੋਵੇ ਫਿਰ ਤਾਂ ਬੰਦਾ ਝੱਲ ਲਵੇ। ਜਦੋਂ ਅਸੀਂ ਬਾਹਰ ਜਾਂਦੇ ਆ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ, ਕਿਸੇ ਨੂੰ ਪੱਠੇ ਬਿਠਾ ਦਿੰਦਾ, ਕਿਸੇ ਨੂੰ ਆਹ ਕਣਕ ਵਾਲਾ ਗੱਟਾ ਸਟਾ ਦਿੰਦਾ, ਕਿਸੇ ਨੂੰ ਪੈਸੇ ਧਾਰੇ ਦੇ ਆਉਂਦਾ। ਵੀ ਹੁਣ ਜਿਹੜੇ ਘਰ ਦੇ ਖਰਚ ਨੇ ਉਹ ਕੌਣ ਤੋਰੂਗਾ? ਅਸੀਂ ਤਾਂ ਚੰਗੀ ਗੱਲ ਹੀ ਕਹੀ ਸੀ, ਅਸੀਂ ਕਿਹੜਾ ਮਾੜੀ ਕਹੀ ਸੀ ਉਹਨੂੰ।
ਉਹ ਤਾਂ ਫੁੱਫੜ ਜੀ 5-5 ਹਜ਼ਾਰ, 10-10 ਹਜ਼ਾਰ ਬੁੜੀਆਂ ਨੂੰ ਐਂ ਵੰਡੀ ਜਾਂਦਾ ਹੈ, ਜਿਵੇਂ ਅੱਕਾਂ ਨੂੰ ਲੱਗਦੇ ਹੁੰਦੇ ਨੇ।
ਬਹੁਤ ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਮੈਨੂੰ
ਅਸੀਂ ਉਹਨੂੰ ਭੂਆ ਨੂੰ ਸਮਝਾਉਣ ਦੇ ਮਾਰੇ ਉਹਨੂੰ ਬੁਲਾਇਆ ਸੀ ਵੀ ਸਮਝਾ ਕੇ ਜਾਊਗੀ, ਉਹ ਉਲਟਾ ਸਾਡੇ ਗਲ ਹੀ ਪੈ ਗਈ ਵੀ ਮੇਰੇ ਭਰਾ ਦੀ ਤੁਸੀਂ ਦਾੜੀ ਰੋਲ ਦਿਓਗੇ।
ਦਾੜੀ ਰੋਲਦੇ ਆ, ਦਾੜੀ ਦੀ ਤਾਂ ਉਹਨੇ ਇੱਜ਼ਤ ਰੱਖੀ ਹੋਈ ਨਹੀਂ ਹੈਗੀ। ਇੱਥੇ ਤਾਂ ਸਕਾ ਮੇਰੀ ਵੀ ਦਾੜੀ ਰੋਲੀ ਜਾਂਦਾ ਉਹ। ਉਹਨੂੰ ਆਪਦੀ ਦਾੜੀ ਦਾ ਤਾਂ ਕੀ ਆ, ਮੇਰੀ ਦਾ ਵੀ ਨਹੀਂ ਹੈਗਾ। ਇੱਥੇ ਜਲੂਸ ਕੱਢ ਰੱਖਿਆ ਹੈਗਾ। ਮੈਂ ਕੀ ਕਰਾਂ?
ਨਾ
ਮੈਨੂੰ ਤਾਂ ਐਂ ਆ ਵੀ ਕਿਹੜੇ ਵੇਲੇ ਨਿਕਲੇ ਇੱਥੋਂ। ਮੈਂ ਰੋਜ਼ ਕਹਿਣਾ ਵੀ ਭਾਈ ਸਾਹਿਬ, ਤੁਸੀਂ ਆਪਦਾ ਇੰਨਾ ਟਾਈਮ ਨਾ ਇੱਥੇ ਸਹੁਰੇ ਵੀ ਠੀਕ ਨਹੀਂ ਹੁੰਦਾ, ਵੀ ਤੁਸੀਂ ਆਪਦਾ ਘਰੇ ਜਵਾਕਾਂ ਨੂੰ ਸਾਂਭੋ ਜਾ ਕੇ।
ਉਹੀ ਤਾਂ ਗੱਲ ਆ ਫੁੱਫੜ ਜੀ, ਬੰਦਾ ਕੋਲੇ ਭਾਏ ਭੈਣ ਦੇ ਰਹਿੰਦਾ ਚੰਗਾ ਹੀ ਨਹੀਂ ਲੱਗਦਾ ਹੈਗਾ। ਵੀ ਤੂੰ ਆਪਦੇ ਘਰੇ, ਜਦੋਂ ਤੇਰਾ ਘਰ ਬਾਰ ਹੈਗਾਗਾ, ਅਗਲਾ ਕਹਿੰਦਾ ਸਾਰਾ ਕੁਝ ਹੈਗਾ, ਤੂੰ ਇੱਥੇ ਛੱਡੀ ਬੈਠਾਂਗਾ ਹੈ, ਤੂੰ ਆਰਾਮ ਨਾਲ ਆਪਦੇ ਘਰੇ ਬੈਠ।
ਮੈਂ ਤੁਹਾਡੀ ਭੂਆ ਨੂੰ ਵੀ ਬਥੇਰਾ ਸਮਝਾਇਆ ਸੀ, ਮਾਂ ਤੂੰ ਐਂ ਦੱਸ, ਤੇਰਾ ਕੀ ਫਰਜ਼ ਬਣਦਾ ਸੀ, ਤੂੰ ਕਿਉਂ ਲੈ ਕੇ ਆਈ ਇਹਨੂੰ ਨਾਲ ਹੈ? ਕਹਿੰਦੀ ਤੈਨੂੰ ਕਹਿੰਦੀ ਮੇਰੇ ਗਲ ਪੈ ਗਈ, ਕਹਿੰਦੀ ਤੈਨੂੰ ਕੀ ਡਿੱਕਾ, ਕਹਿੰਦੀ ਤੂੰ ਤਾਂ ਕਹਿੰਦੀ ਮੱਚਦਾ ਹੈ, ਕਹਿੰਦੀ ਸਾਡੇ ਤੇ। ਲੈ ਦੱਸ।
ਤੇ ਫਿਰ ਫੁੱਫੜ ਜੀ ਹੁਣ ਹੱਲ ਕੀ ਹੋਊਗਾ? ਜੇ ਹੁਣ ਬਾਹਰ ਕੇ ਖਬਰਾਂ ਕਦੋਂ ਕਾਊਗਾ? ਜਾਂ ਤਾਂ ਕਿਸੇ ਨੂੰ ਭੇਜ ਕੇ ਉਹਨੂੰ ਬੁਲਾ ਲੈਂਦੇ।
ਫਿਰ ਜਾਂ ਐਂ ਕਰਦੇ ਆ, ਤੁਸੀਂ ਬੈਠੋ, ਮੈਂ ਭੇਜਦਾ ਸੁਨੇਹਾ। ਉਹ ਕੋਈ ਗੱਲ
ਫਿਰ ਹੁਣ ਫੁੱਫੜ ਜੀ ਤੁਸੀਂ ਆਪ ਹੀ ਦੱਸੋ ਵੀ ਇਹਦਾ ਹੱਲ ਕੀ ਕਰੀਏ ਅਸੀਂ।
ਹੱਲ ਕੋਈ ਨਹੀਂ ਭਾਈ, ਮੈਂ ਇੱਥੇ ਭੇਜ ਦਿੰਦਾ। ਆ ਲੈ ਆ ਗਿਆ ਗੈਬੀ ਵੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਬਈ, ਹੋਰ ਕਿਵੇਂ, ਠੀਕ ਹੈ?
ਕੀ ਹਾਲ ਬਾਈ? ਹੋਰ ਬਾਈ ਠੀਕ ਹੈ?
ਵਧੀਆ, ਤੁਸੀਂ ਦੱਸੋ?
ਗੈਬੀ ਆ ਬਹਿ ਜਾ, ਆ ਦੇਖ ਲੈ ਉਹੀ ਕੰਮ ਹੋਇਆ ਪਿਆ, ਤਾਂ ਆਪਦੇ ਪਿਓ ਨੂੰ ਲੈਣ ਆਏ ਨੇਗੇ।
ਵਧੀਆ ਰਹੋਗੇ ਬਾਈ, ਲੈ ਜਾਓ। ਸਾਡਾ ਜਲੂਸ ਕੱਢਿਆ ਵਾ ਉਹਨੇ।
ਜਲੂਸ ਤਾਂ ਬਾਈ ਸਾਡਾ ਵੀ ਉਹਨੇ ਪਿੰਡ ਦੇ ਵਿੱਚ ਕੱਢਿਆ ਸੀ। ਅਸੀਂ ਤਾਂ ਭੂਆ ਨੂੰ ਬੁਲਾਇਆ ਸੀ ਵੀ ਇਹਨੂੰ ਸਮਝਾ ਕੇ ਜਾਊਗੀ, ਉਹਨੇ ਕਹਾ ਸਮਝਾਉਣ ਦੀ ਬਾਈ ਉਹ ਨਾਲ ਹੀ ਲੈ ਆਈ।
ਇੱਥੇ ਤਾਂ ਸਾਡਾ ਵੀ ਜਲੂਸ ਕੱਢਿਆ ਪਿਆ ਹੈਗਾ।
ਤੁਹਾਡਾ ਤਾਂ ਬਈ ਸਰ ਵੀ ਜਾਂਦਾ ਪਿੰਡ 'ਚ, ਇੱਥੇ ਬਗਾਨੇ ਪਿੰਡ ਆ ਗਏ ਨਾ ਲੋਕ ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰਦੇ ਨੇਗੇ।
ਹੋਰ
ਮੈਂ ਹੁਣ ਕਿਵੇਂ ਸਮਝਾਵਾਂ, ਕੋਲੇ ਬਾਪੂ ਬੈਠਾ, ਗੱਲ ਵੀ ਦੱਸ ਨਹੀਂ ਸਕਦਾ।
ਗੱਲ ਠੀਕ ਹੈ ਜੀ, ਪਿਓ ਪੁੱਤ ਹੈ, ਕੋਈ ਸ਼ਰਮ ਹੁੰਦੀ ਹੈ। ਮੈਨੂੰ ਪਤਾ ਹੈਗਾ ਕੀ ਕਰਤੂਤਾਂ ਕਰਦਾ ਫਿਰਦਾ ਉਹ। ਆ ਗੁਆਂਢੀਆਂ ਦੇ ਇੱਧਰ ਨੂੰ ਵਗ ਜਾ, ਇੰਨਾ ਜਲੂਸ ਕੱਢਿਆ ਉਹਨਾਂ। ਉਹ ਗੱਲ ਕਰ ਮੇਰੀ ਗੱਲ, ਮੈਂ ਮੇਰੇ ਕਰਕੇ ਸ਼ਰਮ ਮੰਨ ਕੇ ਨਹੀਂ ਉੱਥੇ ਉੱਥੇ ਢਾਹ ਲੈਂਦੇ ਆ। ਕਹਿੰਦੇ ਬਾਈ ਇਹਨੂੰ ਬੰਨ ਕੇ ਰੱਖਿਆ ਕਰੋ, ਇੱਥੋਂ ਤੱਕ ਬੋਲਿਆ, ਇਹਨੂੰ ਬੰਨ ਕੇ ਰੱਖਿਆ ਕਰੋ ਕਹਿੰਦੇ।
ਨੱਥ ਨੁੱਥ ਪਾ ਲਓ ਇਹਦੇ, ਇੱਥੋਂ ਤੱਕ ਬੋਲ ਰਿਹਾ।
ਆਹ ਫਿਰ
ਸਿਆਣਾ ਬਿਆਣਾ ਦੇਖ ਲਾ ਕਿਵੇਂ ਖੇ ਕਰਦਾ ਫਿਰਦਾਗਾ, ਜਮਾਂ ਹੀ ਸ਼ਰਮ ਲਾਤੀ ਇਹਨੇ ਤਾਂ। ਹਾਂ।
ਆਥਣੇ ਉਹ ਮੇਰੇ ਨਾਲ ਵੀ ਇਹੀ ਕੁਛ ਹੋਈ ਜਾਂਦਾ ਹੈ। ਆਥਣੇ ਆਊਗਾ, ਉਹ ਲਿਆਓ ਬਈ ਰਿਸ਼ਤੇਦਾਰਾ, ਲਿਆ ਪੈਗ ਪੁੱਗ ਲਾਈਏ ਦੋ ਦੋ, ਲੈ ਦੱਸ।
ਨਾ ਬਾਪੂ, ਤੈਨੂੰ ਵੀ ਸਾਰੀ ਦੁਨੀਆ ਚੋਂ ਕਿ ਇਹੀ ਲੱਭਿਆ ਸੀਗਾ ਰਿਸ਼ਤਾ ਕਰਨ ਨੂੰ? ਕੋਈ ਚੱਜ ਦਾ ਦੇਖ ਲੈਂਦਾ।
ਉਹ ਮੈਨੂੰ ਕੀ ਪਤਾ ਸੀ, ਉਦੋਂ ਤਾਂ ਬਥੇਰਾ ਬਥੇਰਾ ਚੰਗਾ ਸੀਗਾ, ਆ ਮਗਰੋਂ ਹੀ ਪਤਾ ਨਹੀਂ ਉਹਨੂੰ ਕੀ ਹੋ ਗਿਆ।
ਓਹੋ ਗੈਬੀ, ਪਹਿਲਾਂ ਤਾਂ ਅਗਲਾ ਚੰਗਾ ਦੇਖ ਕੇ ਹੀ ਰਿਸ਼ਤਾ ਕਰਦੇ ਹੁੰਦੇ ਆ, ਇਹਦਾ ਬਾਅਦ ਚ ਕਰਮਾਂ ਦੀਆਂ ਗੱਲਾਂ ਹੁੰਦੀਆਂ ਨੇ ਵੀ ਕਿਹੋ ਜਿਹਾ ਨਿਕਲਦਾ ਬਾਅਦ ਚ ਨਾ। ਨਾਲੇ ਹੁਣ ਤੈਨੂੰ ਪਤਾ ਹੀ ਆ, ਮੇਰੇ ਮਾਂ-ਬਾਪ ਨੇ ਕਿਹੜਾ ਕੋਈ ਘਾਟ ਛੱਡੀ ਸੀ, ਸਾਨੂੰ ਕੀ ਪਤਾ ਸੀ ਵੀ ਇਹੋ ਜਿਹੇ ਸਿਰੇ ਦੇ ਮਲੰਗ ਨਿਕਲਣਗੇ। ਹਾਂ।
ਉਹ ਭਾਈ ਮੇਰੀ ਗੱਲ ਸੁਣ, ਤੁਸੀਂ ਇਹਨੂੰ ਵਿਚਾਰੇ ਨੂੰ ਕਿਉਂ ਵਿੱਚ ਦੱਬੀ ਫਿਰਦੀਆਂ? ਇਹ ਤਾਂ ਵਿਚਾਰਾ ਸਿਆਣਾ ਹੈਗਾ।
ਕੀ ਕਰਾਂ,
ਇਹੀ ਮਿਲਾ ਕੇ ਤੁਹਾਨੂੰ ਖਵਾਉਂਦਾਗਾ।
ਹਾਂ, ਇਹਦੇ ਸਿਰ ਤੇ ਹੀ ਘਰ ਬਸਿਆ ਪਿਆ ਹੈਗਾ।
ਕੀ ਕਰਾਂ ਫੁੱਫੜ ਜੀ?
ਜੇ ਇਹ ਵੀ ਉਹਦੇ ਨਾਲ ਦਾ ਹੁੰਦਾ ਫਿਰ ਕੋਈ ਨਹੀਂ ਸੀ ਘਰ ਬਸਦਾ।
ਫੁੱਫੜ ਜੀ, ਹੁਣ ਤੁਸੀਂ ਐਂ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈਗੀ ਵੀ ਤੁਸੀਂ ਉਹਨੂੰ ਸਮਝਾਓ, ਸਾਡਾ ਖਹਿੜਾ ਛਡਾਓ, ਸਾਡੇ ਘਰ ਦਾ ਬਹੁਤ ਖਲਾਰਾ ਖਿਲਰਿਆ ਪਿਆ ਹੈਗਾ।
ਅਸੀਂ ਤਾਂ ਇੰਨਾ ਹੀ ਕਰ ਸਕਦੇ ਹਾਂ ਵੀ ਉਹਨੂੰ ਉੱਥੇ ਹੀ ਛੱਡ ਆਉਂਦੇ ਤੁਹਾਡੇ ਕੋਲੇ, ਇਦੋਂ ਵੱਧ ਹੋਰ ਕੁਝ ਨਹੀਂ ਕਰ ਸਕਦੇ।
ਅਸੀਂ ਨਹੀਂ ਸਮਝਾ ਸਕਦੇ। ਨਾਲੇ ਇੱਕ ਨੂੰ ਨਹੀਂ ਲੱਗਦਾ, ਦੋ ਨੂੰ ਸਮਝਾਉਣ ਦੀ ਲੋੜ ਪੈਣੀ ਆ। ਪੈਰ ਤਾਂ ਤੇਰੇ ਵੀ ਨਹੀਂ ਲੱਗਣ ਦਿੰਦੀ ਹੋਣੀ ਮੈਨੂੰ ਲੱਗਦਾ।
ਨਾ।
ਚੱਲ ਕੋਈ ਨਹੀਂ ਗਾ ਵੀ ਇਹੋ ਜਿਹੀਆਂ ਗੱਲਾਂ ਤਾਂ ਕਾਹਨੂੰ ਕਰੀਦੀਆਂ ਹੁੰਦੀਆਂ, ਉਹ ਤਾਂ ਕੁੜੀ ਸਿਆਣੀ ਹੈਗੀ।
ਨਾ ਜਿਹੜਾ ਸਾਹਮਣੇ ਵੀ ਬੇਇੱਜ਼ਤੀ ਕਰੀ ਜਾਂਦੀ ਆ ਇਹਦੀ।
ਨਹੀਂ ਫੁੱਫੜ ਜੀ, ਤੁਸੀਂ ਇਹ ਦੱਸੋ, ਹੁਣ ਅਸੀਂ ਪਾਈ ਪਾਈ ਜੋੜ ਕੇ ਘਰ ਬਣਾਇਆਗਾ ਹੈ, ਹੁਣ ਇਹ ਅਸੀਂ ਲੁਟਾਉਣ ਨੂੰ ਥੋੜੀ ਬਣਾਇਆ ਵੀ ਲੋਕ ਇਹਨੂੰ ਲੁੱਟ ਲੁੱਟ ਕੇ ਲੈ ਕੇ ਜੇ। ਮੈਂ ਨਾ 10 ਮਿੰਟ ਵੀ ਘਰੋਂ ਬਾੜੇ 'ਚ ਚਲੀ ਜਾਊਂਗੀ, ਮਗਰੋਂ ਪਤਾ ਨਹੀਂ ਨਾ ਘਰ 'ਚ ਕੋਈ ਗੰਡਾ ਰਹਿੰਦਾਗਾ ਹੈ, ਨਾ ਕੋਈ ਇੱਥੇ ਚਾਹ ਚੀਨੀ ਖੰਡ ਖੁੰਡ ਜਮਾਂ ਹੀ ਖਾਲੀ ਕਰ ਦਿੰਦੇ ਆ ਬਰਤਨ, ਪਤਾ ਨਹੀਂ ਕਿਹਨੂੰ ਚੁਕਾ ਦਿੰਦਾ ਮਗਰੋਂ।
ਇੰਨਾ ਕੁਛ ਉਹ ਫਿਰ ਤੁਸੀਂ
ਹੋਰ ਕੀ ਕਰੀਏ ਅਸੀਂ, ਕਿਹਨੂੰ
ਫਿਰ ਤਾਂ
ਐਂ ਕਰੋ,
ਰੋਈਏ?
ਕੈਮਰੇ ਲਵਾਓ ਘਰੇ, ਕੈਮਰੇ ਲਵਾਓ ਘਰੇ।
ਫਿਰ ਐਂ ਕਰ ਲਓ। ਉਹ ਕਾਹਨੂੰ ਯਾਰ, ਕਾਹਨੂੰ ਮਜ਼ਾਕ ਚ ਪਾਉਣਾ ਗੱਲ ਨੂੰ? ਗੱਲ ਸੁਣ ਮੇਰੀ, ਉਹਨੂੰ ਐਂ ਕਰਦੇ ਆ, ਉਹਨੂੰ ਨਸ਼ਾ ਛਡਾਊ ਕੇਂਦਰ ਚ ਛੱਡ ਆਉਂਦੇ ਆ।
ਓਹੋ
ਨਸ਼ਾ ਨਹੀਂ ਨਾ
ਉਹ ਤਾਂ ਆਪ।
ਫੁੱਫੜ ਜੀ, ਨਸ਼ਾ ਨਹੀਂ ਕਰਦਾ ਉਹ, ਉਹਨੂੰ ਤਾਂ
ਕਰਦਾ, ਦੂਜਾ ਨਸ਼ਾ ਕਰਦਾ।
ਉਹ ਚੱਲ ਕੋਈ,
ਜਨਾਨੀਆਂ ਦਾ ਨਸ਼ਾ ਗਾ। ਹਾਂ,
ਆਹ ਦੇਖ ਲੈ, ਸ਼ਰਮ ਨਹੀਂ ਮੰਨਦੀ
ਆਏ ਓਏ ਰੱਬਾ,
ਕੀ ਕਰੀਏ?
ਬਾਪੂ, ਕੱਲਾ ਨਸ਼ਾ ਨਹੀਂ ਨਾ ਕਰਦਾ।
ਓਹੋ ਗੈਬੀ, ਜੇ ਉਹ ਨਸ਼ਾ ਕਰਦਾ ਹੁੰਦਾ ਤਾਂ ਅਸੀਂ ਨਸ਼ਾ ਛਡਾਊ ਕੇਂਦਰ 'ਚ ਛੱਡੇ ਆਉਂਦੇ ਬੇ, ਉਹਨੂੰ ਤਾਂ ਹੋਰ ਨਸ਼ਾ, ਜਨਾਨੀਆਂ ਦਾ ਨਸ਼ਾ ਉਹਨੂੰ ਚੌਰੇ ਨੂੰ।
ਭੈਣ,
ਆਏ ਓਏ, ਉਹ
ਹਾਂ,
ਫੁੱਫੜ ਜੀ।
ਬਾਪੂ ਦੀ ਤਾਂ ਸ਼ਰਮ ਮੰਨ ਲਾ।
ਭਾਈ ਚੁੱਪ ਕਰ ਜੋ।
ਸਾਨੂੰ ਤਾਂ
ਬਾਈ ਤੂੰ ਜਾ ਯਾਰ, ਮੈਨੂੰ ਫੁੱਫੜ ਨਾਲ ਗੱਲ ਕਰਨ ਦੇ, ਤੂੰ ਜਾ ਬਾਈ।
ਹਾਂ ਦੇਖ ਇਹਨੂੰ ਕਿਵੇਂ ਗੁੱਸਾ ਲੱਗਦਾ ਵੀ ਮੇਰੇ ਪਿਓ ਨੂੰ ਬੋਲਦੀ ਆਗੀ।
ਹਾਂ,
ਮੈਂ ਕਾਹਨੂੰ ਯਾਰ, ਕਾਹਨੂੰ ਤੁਸੀਂ ਉਹ ਕਰੋ,
ਮੈਨੂੰ ਸਾਰਾ ਕੁਝ ਪਤਾ ਗਾ, ਮੈਂ ਤੇ ਖੇਤ ਦੇਖ ਕੇ ਆਇਆ ਬਾਪੂ ਲੱਛਣ।
ਉਹ ਬਸ ਕਰੋ ਫਿਰ ਹੁਣ, ਮੇਰੀ ਤਾਂ ਸ਼ਰਮ ਮੰਨ ਲਾ, ਤੂੰ ਹੀ ਬੋਲੀ ਜਾਂਦਾ ਹੈਗਾ।
ਮੈਂ ਤਾਂ ਬੋਲਦਾ ਨਹੀਂ, ਉਹ ਭਰਜਾਈ ਬੋਲਦੀ ਆ, ਉਹ ਨਹੀਂ ਸ਼ਰਮ ਮੰਨਦੀ।
ਉਹ ਭਾਈ ਮਾੜਾ ਜਿਹਾ ਹਿਸਾਬ ਨਾਲ ਬੋਲ ਪੋ, ਕਾਹਨੂੰ ਉਹ ਕਰੀ ਜਾਂਦੇ ਹੋ, ਜਲੂਸ ਕੱਢੀ ਜਾਂਦੇ ਹੋ? ਜਿਹੋ ਜਿਹਾ ਹੈਗਾ ਉਹ ਤਾਂ ਹੈਗਾ ਹੈ।
ਕੀ ਕਰਾਂ ਫੁੱਫੜ ਜੀ, ਸਾਡਾ ਤਾਂ ਆਪ ਜੀਣਾ ਦੁੱਭਰ ਹੋਇਆ
ਤਾਂ ਹੀ
ਹੁਣ ਉਹਨੂੰ
ਪਿਆਗਾ।
ਤਾਂ ਕਹੀ ਜਾਂਦਾ ਬਾਪੂ, ਮੈਂ ਸਹੀ ਰਾਹ ਤਾਂ ਦਿੱਤੀ ਆ। ਫਿਰ ਤਾਂ ਇੱਕੋ ਹੀ ਤਰੀਕਾ, ਜੇ ਸਮਾਨ ਬਚਾਉਣਾ ਘਰੇ ਤਾਂ ਕੈਮਰੇ ਲਵਾ ਲਓ ਬਈ, ਹੋਰ ਕੀ ਆ।
ਹਾਂ ਬਸ ਆਹ ਕਰ ਲਓ ਬਾਈ ਟਾਈਮ।
ਉਹ ਸਭ ਕੈਮਰੇ ਅਸੀਂ ਲਵਾ ਲਾਂਗੇ, ਉਹਦੀਆਂ ਜੇਬਾਂ 'ਚ ਥੋੜੀ ਬਾਈ ਕੈਮਰੇ ਲਵਾ ਲਾਂਗੇ ਅਸੀਂ, ਹੈਂ।
ਹਾਂ।
ਉਹ ਤਾਂ ਕੱਢਦਾ ਕੱਲ ਬਾਪੂ, ਜਿੱਦੇ ਭੂਆ ਅਸੀਂ ਬੁਲਾਈ ਐ, ਮੇਰੀ ਗੱਲ ਸੁਣ, ਉਹ ਬਾਪੂ ਉਹ
ਘਰੇ ਤਾਂ ਬਚਾ ਹੋ ਹੀ ਸਕਦਾ।
ਹਾਂ ਹਾਂ ਹਾਂ,
ਕਮਲ ਵੀ ਉਹਦਣੇ ਲਾਂਭਾ ਦੇ ਕੇ ਆਈ ਆ, ਦੇਖ ਲਾ।
ਮੈਂ ਤਾਂ ਤੈਨੂੰ ਵੀ ਬਾਪੂ ਹੀ ਕਹਿਣਾ, ਫੁੱਫੜ ਦੇ ਕਹਿਣਾ ਹੁਣ।
ਚੱਲ ਕੋਈ ਨਹੀਂ, ਫੇਰ ਕੀ ਹੋ ਗਿਆ, ਚੱਲ ਕੋਈ ਨਹੀਂ।
ਫੁੱਫੜ ਫੁੱਫੜਾ, ਮੇਰੀ ਗੱਲ ਸੁਣ, 10,000 ਰੁਪਇਆ ਛਿੰਦੋ ਨੂੰ ਦੇਤਾ ਉਹਨੇ, 10,000 ਰੁਪਇਆ ਮਿੰਦੋ ਨੂੰ ਦੇਤਾ ਉਹਨੇ, ਐ ਵੰਡਦਾ ਤੁਰਿਆ ਫਿਰਦਾ ਯਾਰ।
ਆ ਸਿੰਧੂ ਦੇ ਮਿੰਦੋ ਕੌਣ ਆ?
ਮੈਨੂੰ ਕੀ
ਵੀ ਉਹ ਸਾਡੇ ਗਵਾਂਢਣਾ ਹੀ ਨਹੀਂ ਆ।
ਉਹ ਭਾਈ ਫਿਰ ਉਹਨਾਂ ਦੇ ਨਾਲ
ਨਹੀਂ, ਫਿਰ ਉਹਨਾਂ ਨੂੰ ਵੀ ਸਾਰ ਜਾਂਦੀ।
ਹਾਂ, ਇੱਕ ਦੀ ਤਾਂ ਕੁੜੀ ਦਾ ਵਿਆਹ ਵੀ ਕੀਤਾ ਇਹਨੇ।
ਉਹਨਾਂ ਨੂੰ ਕਹੋ, ਫਿਰ ਉਹਨਾਂ ਨੂੰ ਕਹੋ।
ਫਿਰ ਉਹਨਾਂ ਨੂੰ ਕਹੋ, ਉਹ ਕਿਉਂ ਲੈਂਦੀਆਂ ਨੇ ਉਹਨਾਂ ਘਰੇ ਆ ਕੇ ਲਾਂਭਾ ਦੇਊ।
ਹਾਂ ਲੈ,
ਓਹੋ, ਉਹਨਾਂ ਨੂੰ ਕੀ ਕਹੀਏ ਬਈ, ਉਹ ਕਿਹੜਾ ਉਹਨੂੰ ਆਵਾਜ਼ ਮਾਰ ਕੇ ਬੁਲਾ ਕੇ ਲੈ ਕੇ ਜਾਂਦੀਆਂ ਨੇ ਵੀ ਆ ਜਾ। ਇਹ ਨਹੀਂ ਕੰਜਰ ਟਿਕਦਾ ਹੈਗਾ, ਇਹ ਉਹਨਾਂ ਦੇ ਘਰੇ ਜਾਂਦਾਗਾ ਤਾਂ ਉਹਨਾਂ ਨੂੰ ਦੇ ਕੇ ਆਉਂਦਾਗਾ। ਹਾਂ।
ਜੇ ਅਗਲਾ ਮੂੰਹ ਲਾਉਂਦਾ ਗਾ ਤਾਂ ਹੀ ਜਾਂਦਾ ਹੈਗਾ।
ਆਹੀ ਤਾਂ ਗੱਲ ਹੈ, ਇੱਕ ਇੱਕ ਹੱਥ ਨਾਲ ਭਾਈ ਤਾੜੀ ਨਹੀਂ ਵੱਜਦੀ। ਇਸ ਗੱਲ ਤੇ ਤਾਂ ਅਸੀਂ ਵੀ ਇਹ ਗੱਲ ਤਾਂ ਹੈਗੀ ਆ ਗੱਲ।
ਹਾਂ, ਸਹੀ ਗੱਲ ਆ, ਅਗਲੇ ਨੂੰ ਵੀ ਰੋਕੋ ਨਾ ਮੂਹਰਲੇ ਨੂੰ।
ਹਾਂ, ਅਗਲੇ ਨੂੰ ਮੂਹਰੋਂ ਵੀ ਰੋਕੋ।
ਜੇ ਕੋਈ ਥਾਂ ਹੀ ਨਹੀਂ ਹੋਊ, ਜਾਊ ਕਿੱਥੇ ਬੰਦਾ?
ਲੈ ਫੁੱਫੜ ਜੀ, ਉਹ ਸਿਆਣੀਆਂ ਬਿਆਣੀਆਂ ਨੇ, ਉਹ ਕਿੱਥੇ ਉਹਦਾ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀਆਂ।
ਹਾਂ, ਉਹਨਾਂ ਨੂੰ ਐਂ ਕਹੋ ਭਾਈ ਉਹਦਾ ਗੇਟ ਬੰਦ ਕਰਕੇ ਰੱਖਿਆ ਕਰੋ ਜਦੋਂ ਲੰਘਦਾ ਹੁੰਦਾ, ਕਿਉਂ ਵੀ।
ਹੋਰ।
ਲੈ ਲਾਲਚ ਕਿਹਨੇ ਤੇ ਆ ਗਿਆ ਵੇ? ਪੈਸਾ ਗਾ, ਪੈਸੇ ਦੇ ਤਾਂ ਵੱਡੇ ਵੱਡੇ ਲਾਲਾਂ ਸੱਟ ਲੈਂਦੇ ਨੇ ਹੈ। ਉਹ ਤਾਂ ਫੇਰ ਇੰਨੀਆਂ ਉਹ ਨੇ ਕੰਜੂਸ।
ਹੁਣ ਭਾਈ ਅਸੀਂ ਐਂ ਦੱਸੋ ਵੀ ਹੁਣ ਇਲਾਜ ਕੀ ਕਰੀਏ, ਐਂ ਦੱਸੋ।
ਲਾਜ
ਫਿਰ
ਅਸੀਂ ਤਾਂ
ਤਾਂ
ਤਾਂ ਫੁੱਫੜ ਦਾ ਦੁਬਾਰੇ ਵਿਆਹ ਕਰਨਾ ਪਊ, ਇਹੀ ਇਲਾਜ ਆ ਹੋਰ ਤਾਂ।
ਹਾਏ ਬੇ, ਐਸ ਉਮਰੇ ਉਹਨੂੰ ਕਿਹੜਾ ਡੋਲਾ ਦਊਗਾ? ਦੇਖ ਤਾਂ ਲੈ, ਚਿੱਟੀ ਉਹਦੀ ਦਾੜੀ ਹੋਈ ਪਈ ਆ ਹੈ, ਕੋਈ ਕਾਲਾ ਬਾਲ ਨਹੀਂ ਉਹਦੇ ਹੈਗਾ ਦਾੜੀ ਦੇ ਵਿੱਚ। ਤੂੰ ਵੀ ਨਾ ਜਵਾਕਾਂ ਵਾਲੀਆਂ ਗੱਲਾਂ ਕਰਦਾ।
ਫਿਰ ਚਿੱਟੇ ਚਿੱਟੇ ਝਾਟੇ ਵਾਲੀ, ਚਿੱਟੇ ਝਾਟੇ ਵਾਲੀ ਲਿਆਓ, ਘੱਟੋ ਘੱਟ ਪੈਸੇ ਤਾਂ ਬਚੇ ਰਹਿਣਗੇ ਤੁਹਾਡੇ ਘਰ ਦੇ।
ਹਾਏ ਓ ਰੱਬਾ, ਦੇਖ ਲਓ
ਸਹੀ ਕਿਹਾ
ਉਹ
ਫੁੱਫੜ ਜੀ,
ਬਾਪੂ।
ਕਾਹਨੂੰ ਯਾਰ ਗਏ ਵੀ ਕਾਹਨੂੰ ਯਾਰ, ਤੁਸੀਂ ਚੁੱਪ ਕਰ ਜਾ।
ਇਹ ਵੀ ਨਾ ਸਾਡੀ ਦੁੱਖ ਦੀ ਰਗ ਨੂੰ ਹੱਥ ਪਾਉਂਦਾ।
ਇਹ ਵੀ ਇੰਨਾ ਜਰਾਹਾ ਮਾਂ ਨਾਲ ਮਸਕਦੇ ਆ, ਉਹ ਤੂੰ ਮਾੜਾ ਮੋਟਾ ਤਾਂ ਸਮਝ ਲੈ।
ਉਹੀ ਤਾਂ ਗੱਲ ਆ ਭਾਈ।
ਫਿਰ ਜੋ ਹਟਦੀ ਨਹੀਂ, ਹੋਰ ਕੋਈ ਗੱਲ ਹੀ ਨਹੀਂ ਹੈਗੀ ਇਹਨਾਂ ਕੋਲੇ।
ਆਹੋ, ਮਸਕਰੀਆਂ ਤਾਂ ਕਰਨੀਆਂ ਨੇ।
ਫਿਰ ਹੁਣ ਕਿੱਥੋਂ ਸਮਝਾਏਗਾ? ਸਮਝ ਕੇ ਸਮਝਦੇ ਨਹੀਂ ਉਹ।
ਚੱਲ ਤੁਸੀਂ ਐਂ ਕਰੋ ਹੁਣ, ਫਿਰ ਮੈਨੂੰ ਐਂ ਦੱਸ ਦਿਓ ਵੀ ਮੈਂ ਕੀ ਕਰ ਸਕਦਾ, ਮੈਨੂੰ ਦੱਸੋ। ਹੈਂ, ਹੁਣ ਉਹ ਇਹੋ ਜਿਹਾ ਕੇਂਦਰ ਕਿਹੜਾ ਹੈਗਾ ਜਿਹੜੀ ਕੇਂਦਰ 'ਚ ਅਸੀਂ ਛੱਡਿਆ ਹੀ ਉਹਨੂੰ?
ਅਸੀਂ ਤਾਂ
ਇਹ ਤਾਂ ਕੋਈ ਕੇਂਦਰ ਵੀ ਨਹੀਂ ਬਣਿਆ।
ਹਾਏ ਹੋਏ।
ਚਲੋ ਫੁੱਫੜ ਜੀ, ਤੁਸੀਂ ਆਪ ਹੀ ਦੇਖ ਲਓ, ਤੁਸੀਂ ਸਿਆਣੇ ਬਿਆਣੇ ਹੋ ਹਨਾ, ਫਿਰ ਐਵੇਂ ਹੀ ਅਗਲਾ ਸਾਨੂੰ ਕਹਿ ਦਿੰਦਾ ਵੀ ਖਾਨੀ ਨੋਹ ਨਹੀਂ ਇੱਥੇ ਬਸਣ ਦਿੰਦੀ ਉਹਨੂੰ।
ਚੱਲ ਚੰਗਾ ਭਾਈ, ਤੁਸੀਂ ਐਂ ਕਰੋ ਗੱਗੇ, ਤੁਸੀਂ ਚੱਲੋ, ਅਸੀਂ ਉਹਦਾ ਇਲਾਜ ਕਰਦੇ ਹਾਂ, ਬਸ ਉਹਦਾ
ਜਾਂ ਸੰਗਲ ਸੁੰਗਲ ਲਾ ਲਾ।
ਚੱਲ
ਇਲਾਜ ਹੋ ਕੇ ਆਊਗਾ, ਉਹਦਾ ਅਸੀਂ ਇਲਾਜ ਕਰਾਂਗੇ।
ਠੀਕ ਹੈ, ਕਿਵੇਂ ਮਰਜ਼ੀ ਕਰੋ, ਇਹਨੂੰ ਕੇਰਾਂ ਇੱਥੋਂ ਦਫਾ ਕਰੋ, ਕੇਰਾਂ ਘਰੋਂ ਕੱਢੋ, ਮੂਹਰੇ ਅਸੀਂ ਸਾਂਭ ਲਾਂਗੇ।
ਫੇਰ ਸਾਡੀ ਜ਼ਿੰਮੇਵਾਰੀ ਨਹੀਂ ਵੀ ਭਾਈ ਵੀ ਇਹ ਹੁਣ ਇਹੋ ਜਿਹਾ ਕਿਵੇਂ ਬਣ ਗਿਆ।
ਠੀਕ ਹੈ।
ਉਹਨੂੰ ਇਹੋ ਜਿਹਾ ਰਿਪੇਅਰ ਕਰਕੇ ਤੋਰਾਂਗੇ, ਉਹ ਤਾਂ ਭੁੱਲ ਹੀ ਜਾਊ।
ਮੈਂ ਨਾ ਫੇਰ ਦਿਮਾਗ ਦੇ ਵਿੱਚੋਂ ਬਾਪੂ ਨਿਕਲ ਜਾਂਦਾ।
ਕਿਉਂ ਭਾਈ, ਠੀਕ ਹੈ? ਚੱਲ ਕੋਈ
ਹਾਂ
ਹਾਂ, ਇੱਕ ਤਾਂ ਮੱਤ ਮਾਰੀ ਪਈ ਆ ਮੇਰੀ ਯਾਰ ਉਹਨੇ।
ਨਹੀਂ, ਫੇਰ ਕੀ ਹੋ ਗਿਆ, ਮੱਤ ਤਾਂ ਕੋਈ ਨਹੀਂ, ਤੇਰੀ ਮੱਤ ਵੀ ਠੀਕ ਹੋ ਜੂ। ਤੁਸੀਂ ਹੁਣ ਐਂ ਕਰੋ, ਕਬੇਲਾ ਨਾ ਕਰੋ, ਤੇ ਘਰੇ ਕੋਈ ਹੁਣ ਹੈ ਨਹੀਂਗਾ ਇੱਥੇ, ਉਹ ਆ ਗਿਆ ਫਿਰ ਇੱਥੇ ਫਿਰ ਜ਼ਿਆਦਾ ਵਧੂਗਾ ਕੰਮ, ਉਹਦਾ ਪਤਾ ਕੋਈ ਨਹੀਂ, ਐਵੇਂ ਫਿਰ ਝਟ ਮਚੀਟੇ ਹੋਵੋਗੇ ਪਹਿਲਾਂ ਕੋਈ।
ਹਾਂ, ਵੀ ਉਹ ਕਿਹੜੇ ਟੇਸ਼ਨ ਤੋਂ ਬੋਲੂਗਾ।
ਆਹ ਤੁਸੀਂ
ਚੱਲ ਉੱਠੋ ਚੱਲੀਏ।
ਤੇ ਜਦੋਂ ਸੰਗਲ ਸੁੰਗਲ ਨਹੀਂ ਲੈ ਕੇ ਰੱਖ,
ਕੋਈ ਨਹੀਂ, ਅਸੀਂ ਆਪੇ ਸਮਝ ਲਾਂਗੇ, ਅਸੀਂ ਸਮਝਾ ਲਾਂਗੇ, ਜਾਓ ਤੁਸੀਂ।
ਚਲੋ ਠੀਕ ਹੈ ਫੁੱਫੜ ਜੀ,
ਚੱਲ ਠੀਕ ਆ ਫੁੱਫੜ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ
ਜੇ ਕਹੋ ਤਾਂ
ਮੱਥਾ ਟੇਕਦੀ ਆ।
ਅਕਾਲ, ਜਾਓ।
ਸੰਗਲ ਸੁੰਗਲ ਅਸੀਂ ਦੇ ਦਾਂਗੇ।
ਆ ਜਾ ਵੇ, ਆ ਜਾ।
ਆਹ
ਚਲੋ ਠੀਕ ਆ ਗਿਆ ਵੀ।
ਚੰਗਾ ਚੰਗਾ ਚੰਗਾ।
ਕੋਈ ਨਹੀਂ, ਅਸੀਂ ਤਾਂ ਹੁਣ ਆਏ ਆ ਵੀ ਨਹੀਂ ਤਾਂ ਚਾਹ ਪਾਣੀ ਪੁੱਛ ਲੈਂਦੇ, ਹੁਣ ਟਾਈਮ ਬਾਹਲਾ ਹੋਇਆ ਪਿਆ।
ਹਾਂ।
ਜਾ ਕਰ, ਕਹਿ ਲਿਆ ਕਰ, ਕਿਉਂ ਜਲੂਸ ਕਢਾਉਣਾ ਉਹਨੇ?
ਹਰਕਤ ਹੀ ਆਪ ਕਰਦੇ ਆ।
ਚੱਲ ਚੁੱਪ ਕਰ ਜਾ, ਨਿਬੜ ਗਿਆ ਕੰਮ, ਆਪਾਂ ਉਹਦਾ ਕਰ ਲਾਂਗੇ।
ਨਮੂਨੇ ਹੈਗੇ, ਉਹਨੂੰ ਕੱਢ ਛੇਤੀ।
ਉਹ ਛੱਡ ਪਰੇ ਯਾਰ, ਕੋਈ ਗੱਲ ਨਹੀਂ।
ਨੰਬਰਦਾਰਾ, ਗੱਲ ਹੋਰ ਸੁਣ ਲੈ ਤੂੰ ਇੱਕ।
ਹਾਂ।
ਸਾਡੇ ਪਿੰਡ ਵੀ ਉਹ ਕੋਈ ਕਾਰਸਾਨੀ ਕਰਕੇ ਆਇਆ।
ਅਸਲ ਦਾ ਮੈਨੂੰ ਕਹਿੰਦਾ ਸੀਗਾ।
ਮੈਂ ਭੱਦਲਵੜ ਪਿੰਡ ਦਾ ਬੰਦਾ।
ਤੁਹਾਡੇ ਪਿੰਡ ਕੀ ਕਰਤਾ ਉੱਥੇ ਓਏ?
ਹਾਂ। ਸਾਡੇ ਮੈਂ ਤੈਨੂੰ ਕੀ ਦੱਸਾਂ ਹੁਣ ਕੀ ਕਰਕੇ ਆਇਆ।
ਆਹੋ ਰੱਬਾ, ਇਹ ਤਾਂ ਬੜਾ ਵੱਡਾ ਲੰਮਾ ਘੇਰਾ ਬਗੜੀ ਬੈਠਾ।
ਹੋਰ ਯਾਰ।
ਹਾਲੇ ਮੈਨੂੰ ਕਹਿੰਦੇ ਸੀਗੇ, ਕਹਿੰਦੇ ਮਸ਼ਕਰੀਆਂ ਕਰਦਾਗਾ, ਦੇਖ ਲੈ ਫਿਰ ਚੜਾ ਲਓ ਟੀਕੀ ਦਾ ਫਿਰ ਸਿਰ ਤੇ।
ਪੁੱਠੇ ਕੰਮ ਬਹੁਤ ਕਰਦਾ ਉਹ।
ਚੱਲ ਕੋਈ ਨਹੀਂ, ਜੇ ਤੁਹਾਨੂੰ ਦੁਬਾਰੇ ਮਿਲ ਗਿਆ ਉੱਥੇ ਬੰਨ ਲਿਓ, ਖੁਰਲੀ 'ਚ ਬੰਨ ਕੇ ਕੁੱਟਿਓ ਉਹਨੂੰ ਬਸ।
ਮੈਂ ਕਿਹਾ ਹਾਂ, ਜਿਵੇਂ ਤਾਰਾ ਕੁੱਟਿਆ ਸੀ ਭੱਦਲਵੜੀਆ, ਐਂ ਕੁੱਟਾਂਗੇ।
ਆਹ ਬਸ ਠੀਕ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਹੀ ਦਾ ਐ ਨਾ ਕੱਢੋ ਪਰੇ ਉਹਨੂੰ, ਕੀ ਕਰਾਉਣਾ ਤੋਂ।
ਆਹ ਇੱਕ ਨਵਾਂ ਸੱਪ ਕੱਢ ਲਿਆ, ਪਤਾ ਨਹੀਂ ਕਿੱਥੋਂ ਆ ਗਿਆ ਇਹ।
ਹਾਲੇ ਦਾ ਹੋਰ ਦੇਖੀ ਪਤਾ ਨਹੀਂ ਕਿੰਨੇ ਕੁ ਫੁੱਲ ਪਏ ਹੋਣਗੇ ਦਾੜੀ 'ਚ।
ਚੱਲ ਛੱਡ ਪਰੇ ਯਾਰ, ਕੋਈ ਨਹੀਂ।
ਠੀਕ ਹੈ।